ਝੋਨੇ ਤੇ ਤੇਲਾ ਨਹੀਂ ਮਰਦਾ ਤਾਂ BPMC ਕਰੋ ਬਾਈ। ਅੱਜ ਆਪਾਂ ਆਹ ਸਪਰੇਅ ਕਰਨ ਲੱਗੇ ਆ BPMC। ਸੋ ਇਹਦਾ ਰਿਜ਼ਲਟ। ਸਵੇਰ ਦੀ ਠੰਡੀ ਠੰਡੀ ਧੁੰਦ, ਸੋ ਕੈਮਰੇ 'ਚ ਘੱਟ ਦਿਖਦੀ ਆ। ਸਾਰਿਆਂ ਨੂੰ ਪਹਿਲਾਂ ਤਾਂ ਵੈਰੀ ਗੁੱਡ ਮਾਰਨਿੰਗ ਜੀ। ਸਵੇਰ ਦੇ 5:45 ਹੋ ਗਏ ਆ ਤੇ ਧੁੰਦ ਕਾਫੀ ਪੈਂਦੀ ਆ, ਦੇਖ ਲਓ ਤੁਸੀਂ। ਤੇ ਅੱਜ ਕਰਨੀ ਹੈ ਦੁਬਾਰਾ ਸਪਰੇਅ, ਤੇ ਆਜੋ ਫਿਰ ਖੇਤ ਜਾ ਕੇ ਦੱਸਦੇ ਆ ਕਿਉਂ ਕਰਨੀ ਪਈ ਦੁਬਾਰਾ। ਧੁੰਦ ਪੈਣ ਲੱਗ ਪਈ ਬਈ, ਹੁਣ ਠੰਡ ਜਿਹੀ ਮਹਿਸੂਸ ਹੁੰਦੀ ਆ ਇਸ ਟਾਈਮ, ਠੰਡ ਜਿਹੀ। ਸੋ ਅੱਜ ਸਪਰੇਅ ਕਰਨ ਲੱਗੇ ਸੀਗੇ ਤੇਲੇ ਤੋਂ। ਸੋ ਤੇਲੇ ਤੋਂ ਆਪਾਂ ਆਹ ਸਪਰੇਅ ਕਰਨ ਲੱਗੇ ਆ ਬਈ BPMC। ਸੋ ਤੇਲਾ ਹੈਗਾ ਵਿੱਚ ਵਿੱਚ ਕਾਫੀ ਜਗ੍ਹਾ ਤੇ, ਤੇ ਮੈਂ ਕਿਹਾ ਵੀ ਚਲੋ ਲਾਸਟ ਸਪਰੇਅ ਆ, ਚੱਲ ਇਹ ਕਰ ਦਿੰਨੇ ਆ। ਜਿਹਨੇ ਵੀ ਕਰਨੀ ਹੋਈ ਆਹ ਸਪਰੇਅ ਕਰ ਲਓ, ਕਿਉਂਕਿ ਇਹਦਾ ਰਿਜ਼ਲਟ ਬਹੁਤ ਵਧੀਆ ਤੇ ਤੇਲੇ ਦਾ ਕਾਫੀ ਜ਼ਿਆਦਾ ਅਟੈਕ ਆ। ਤੇ ਆਹ ਹੀ ਥੋੜ੍ਹੇ ਦਿਨ ਹੁੰਦੇ ਆ, ਐਂਡ ਤੇ ਆ ਕੇ ਆਪਾਂ ਕਰ ਜਾਂਦੇ ਆ ਘਾਲੋਂ ਵੀ ਚਲੋ 15 ਦਿਨ ਰਹਿ ਗਏ, ਪਰ 15 ਦਿਨਾਂ ਦੇ ਵਿੱਚ ਇਹਨੇ ਸਾਰਾ ਕੰਮ ਖਰਾਬ ਕਰ ਦੇਣਾ ਹੁੰਦਾ। ਸੋ ਅੱਜ ਸਪਰੇਅ ਕਰਨ ਲੱਗੇ, ਇਹਨੂੰ ਕਰਨੀ ਹੁੰਦੀ ਥੋੜ੍ਹੀ ਜਿਹੀ ਵੇਲੇ ਨਾਲ। ਬੰਦਾ ਆਪਣਾ ਇੱਧਰ ਲੱਗਾ ਪਿਆ, ਅੱਜ ਬੰਦਾ ਆਪਣੇ ਕੋਲੇ ਸਪਰੇਅ ਵਾਲੇ ਉਹੀ ਆ ਵੀਰ ਆਪਣੇ, ਉਹ ਸਾਹਮਣੇ ਲੱਗੇ ਆ। ਤੇ ਬਾਕੀ ਹੁਣ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਆ। ਅੱਜ ਦੇਖੋ ਤੁਸੀਂ, ਆਹ ਧੁੰਦ ਵੇਖੋ, ਦਿਸਦੀ ਪਈ ਹੈ ਨਾ। ਤੇ ਬਾਕੀ ਅੱਜ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦਾ ਜੀ ਜਨਮ ਦਿਨ। ਸੋ ਪ੍ਰਣਾਮ ਆ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ, ਹੈ ਨਾ। ਤੇ ਅੱਜ ਹੈਗਾ 28 ਸਤੰਬਰ 2025 ਤੇ ਝੋਨਾ ਆਪਣਾ ਹੈਗਾ 15 ਦਿਨਾਂ ਨੂੰ, 15-16 ਦਿਨਾਂ ਨੂੰ ਵੱਢਿਆ ਜਾਊਗਾ। ਆਹ ਕੰਡੀਸ਼ਨ ਤੇ ਆਪਣਾ ਝੋਨਾ ਇਸ ਟਾਈਮ। ਤੇ ਬਾਕੀ ਇੱਧਰ ਆਪਣੀਆਂ ਜਿਹੜੀਆਂ ਮੂਲੀਆਂ ਵਿੱਚੋਂ ਪੱਟੀ ਦੀਆਂ, ਉਹ ਮੂਲੀਆਂ ਆਪਾਂ ਲਾਈ ਵੀ ਜਾਂਦੇ ਨਾਲ ਦੀ ਨਾਲ। ਤੇ ਅੱਜ ਮੈਨੂੰ ਲੱਗਦਾ ਮੂਲੀਆਂ ਦੀ ਛੁੱਟੀ ਹੋਊਗੀ, ਕਿਉਂਕਿ ਅੱਗੇ ਮੈਂ ਸਵੇਰੇ ਇਸ ਵੇਲੇ ਲੈ ਜਾਂਦਾ ਹੁੰਦਾ। ਤੇ ਅੱਜ ਹੁਣ ਪੱਟੀਆਂ ਪਈਆਂ ਮੂਲੀਆਂ, ਹੁਣ ਮੈਂ ਲੈ ਕੇ ਜਾਊਂਗਾ ਸਪਰੇਅ ਕਰਵਾ ਕੇ। ਤੇ ਬਾਕੀ ਜਿਹਨੇ ਲੈਣੀਆਂ ਹੋਈਆਂ ਘਰੋਂ ਲੈ ਜਾਇਆ ਕਰੋ, ਮੂਲੀਆਂ ਆਪਣੇ ਘਰੇ ਹੀ ਹੁੰਦੀਆਂ। ਤੇ ਅੱਜ ਹੋ ਸਕਦਾ ਮੈਂ ਘਰੇ ਹੀ ਰੱਖਾਂ ਸਾਰੀਆਂ ਹੀ, ਤੋਂ ਟਾਈਮ ਨਹੀਂ ਲੱਗਣਾ ਗਾ। ਤੇ ਬਾਕੀ ਮੌਸਮ ਹੁਣ ਥੋੜ੍ਹਾ ਜਿਹਾ ਠੰਡਾ ਠੰਡਾ ਲੱਗਦਾ। ਤੇ ਜਾ ਕੇ ਫਿਰ ਸਪਰੇਅ ਕਰਾ ਕੇ ਤੇ ਜਿਹੜਾ ਆਪਣਾ Bhagat Singh ਦਾ ਬੁੱਤ ਲੱਗਾ, ਉਹਦਾ ਵੀ ਅੱਜ ਉਹਦੀ ਸਫਾਈ ਸਫੂਈ ਕਰਦੇ ਆਂ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੋ। ਤੇ ਇਧਰੋਂ ਤਾਂ ਮੈਂ ਕਾਫੀ ਖਾਲੀ ਕਰਤੀਆਂ ਮੂਲੀਆਂ, ਤੇ ਆਹ ਆਪਾਂ ਮੂਲੀਆਂ ਉਹਨਾਂ ਜਗ੍ਹਾ ਤੇ ਲਾ ਵੀ ਦਿੱਤੀਆਂ ਜਿੱਥੋਂ ਪੱਟੀਆਂ ਆ, ਦੁਬਾਰਾ ਲਾ ਦਿੱਤੀਆਂ ਮੈਂ ਸਾਰੀਆਂ। ਬਾਕੀ ਵਿੱਚੋਂ ਵਿੱਚੋਂ ਸਾਰੀਆਂ ਪੱਟ ਲਈ ਦੀਆਂ।
ਵਿਊ ਦੇਖੋ ਬਈ ਅੱਜ ਕਿੰਨਾ ਸੋਹਣਾ, ਧੁੰਦ ਪਈ ਆ ਤੇ ਸੂਰਜ ਨਿਕਲਦਾ ਪਿਆ ਤੇ ਕਿੰਨਾ ਘੈਂਟ ਵਿਊ ਬਣਿਆ ਪਿਆ। ਵਾਕਿਆ ਖੇਤ ਆ ਕੇ ਰੂਹ ਨੂੰ ਸਕੂਨ ਮਿਲਦਾ ਨਾ, ਸਵੇਰੇ ਸਵੇਰੇ ਸ਼ਾਂਤੀ ਹੁੰਦੀ ਆ। ਲਓ ਜੀ, ਸਪਰੇਅ ਵਾਲਾ ਕੰਮ ਡਨ ਹੋ ਗਿਆ, ਇੱਕ ਭੂੰਡ ਰਹਿ ਗਿਆ ਤੇ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਵੀ ਖਿੱਚੀ ਗਈ। ਤੇ ਹੁਣ ਮੂਲੀਆਂ ਪੱਟ ਕੇ ਹਟਿਆ, ਦੋ ਤਿੰਨ ਵੀਰ ਤਾਂ ਇੱਥੋਂ ਖੇਤੋਂ ਹੀ ਲੈ ਗਏ ਕਿਉਂਕਿ ਅੱਜ ਸ਼ਾਮ ਨੂੰ, ਕੱਲ੍ਹ ਪੱਟੀਆਂ ਨਹੀਂ ਗਈਆਂ ਤੇ ਹੁਣ ਪੱਟ ਕੇ ਹਟਿਆ ਤੇ ਆਹ ਗੱਟਾ ਭਰ ਲਿਆ ਆਪਾਂ। ਮੈਂ ਕਿਹਾ ਵੀ ਹੁਣ ਸ਼ਾਮ ਨੂੰ ਆ ਕੇ ਪੱਟ ਲੂੰਗਾ ਤੇ ਸਵੇਰੇ ਵੇਚ ਲਾਂਗੇ ਕੁਛ ਜਿਹੜੀਆਂ ਘਰੇ ਲੋੜ ਹੋਈ। ਘਰੇ ਰੱਖੀਆਂ ਤਾਂ ਸੀਗੀਆਂ, ਉਹ ਸਾਰੀਆਂ ਸੇਲ ਹੋ ਗਈਆਂ। ਤੇ ਆਹ ਹੁਣ ਲੈ ਕੇ ਚੱਲਿਆ, ਮੈਂ ਕਿਹਾ ਚੱਲ ਅੱਜ ਦਾ ਦਿਨ ਲੰਘਾਓ ਤੇ ਫਿਰ ਸ਼ਾਮ ਨੂੰ ਆ ਕੇ ਇੱਥੋਂ ਹੋਰ ਪੱਟ ਲਾਂਗੇ। ਰੋਟੀ ਪਾਣੀ ਖਾ ਲਿਆ ਤੇ ਇਧਰ ਮੂਲੀਆਂ ਵੀ ਆਪਾਂ ਛਿਣਤੀਆਂ ਤੇ ਕੁਝ ਆਪਾਂ ਸੇਲ ਵੀ ਕਰਤੀਆਂ ਆ ਕੇ। ਸੋ ਅੱਜ ਹੈਗਾ Bhagat Singh ਦਾ, ਜਿਵੇਂ ਪਤਾ ਹੀ ਹੈ ਤੁਹਾਨੂੰ, ਜਨਮ ਦਿਨ ਪਹਿਲਾਂ ਦੱਸਿਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਤੇ Bhagat Singh ਆਪਾਂ ਸਾਫ਼ ਕਰਦੇ ਹਾਂ ਸਾਰਾ। ਤੇ ਆਜੋ ਫਿਰ ਚੱਲਦੇ ਹਾਂ। ਸੋ ਇੱਕ ਅਰਦਾਸ ਹੋਰ ਕਰਿਓ ਵੀ ਰਾਜਵੀਰ ਜਵੰਦਾ, ਜਿਵੇਂ ਸਾਰਿਆਂ ਨੂੰ ਪਤਾ ਹੀ, ਉਹੀ ਪੋਸਟ ਚੱਲਦੀ ਪਈ ਹੈ ਫੇਸਬੁੱਕ ਤੇ, ਐਕਸੀਡੈਂਟ ਹੋ ਗਿਆ। ਹੁਣ ਥੋੜ੍ਹਾ ਜਿਹਾ ਉਹਦੀ ਸਿਹਤ 'ਚ ਸੁਧਾਰ ਆਇਆ ਤੇ ਸਾਰੇ ਜਣੇ ਅਰਦਾਸ ਕਰਿਓ, ਬਹੁਤ ਵਧੀਆ ਇਨਸਾਨ ਆ। ਸੋ ਪਸ਼ੂਆਂ ਕਰਕੇ ਵੇਖ ਲਓ, ਗਾਈਆਂ ਕਰਕੇ ਕਿੰਨੇ ਲੋਕ ਮਰਦੇ ਆ ਹਰ ਰੋਜ਼। ਚਲੋ ਇਹ ਤਾਂ ਹਾਈਲਾਈਟ ਆ ਹਨਾ, ਪਤਾ ਲੱਗ ਗਿਆ, ਪਰ ਕਿੰਨੇ ਲੋਕ ਸ਼ਿਕਾਰ ਹੁੰਦੇ ਆ ਹਨਾ ਪਸ਼ੂਆਂ ਦਾ, ਗਾਵਾਂ ਦਾ। ਇਹਨਾਂ ਦਾ ਕੋਈ ਆਪਣੀ ਕੰਟਰੀ 'ਚ ਹੱਲ ਨਹੀਂ। ਨਾਲੇ ਕਿ ਕਾਊ ਸੈਸ ਆਪਣੇ, ਕਾਊ ਟੈਕਸ, ਗਊ ਸੈਸ ਆਪਣੇ ਲੱਗਾ, ਫਿਰ ਵੀ ਕੋਈ ਰੋਕਥਾਮ ਹੈ ਨਹੀਂ ਗੀ ਤੇ ਕੋਈ ਸਰਕਾਰ ਦਾ ਇਹਦੇ ਤੇ ਉਪਰਾਲਾ ਹੈ ਨਹੀਂ। ਸੜਕਾਂ ਤੇ ਅਵਾਰਾ ਪਸ਼ੂ ਤੇ ਅਵਾਰਾ ਕੁੱਤੇ ਆਮ ਫਿਰਦੇ ਆ ਤੇ ਪਤਾ ਨਹੀਂ ਕਿੰਨੀਆਂ ਕੁ ਲੋਕਾਂ ਦੀਆਂ ਜਾਨਾਂ ਜਾਂਦੀਆਂ। ਤੇ ਮੂਡ ਕੱਲ੍ਹ ਦਾ ਹੀ ਖਰਾਬ ਆ ਵੈਸੇ ਤਾਂ, ਤੇ ਬਾਕੀ ਜ਼ਰੂਰ ਅਰਦਾਸ ਕਰਿਓ ਹਨਾ, ਤੇ ਕੁਝ ਅੱਗੇ ਨਾਲੋਂ ਸੁਧਾਰ ਆ। ਆਜੋ ਚੱਲੀਏ, ਚਾਬੀ ਲਿਆ ਆਪਣੀ, ਚਾਬੀ ਕੱਢ ਲਿਆ। ਚਲੋ ਆਜੋ ਚੱਲੀਏ। ਲਓ, ਬਿੱਠਾਂ ਬੁੱਠਾਂ ਜਾਨਵਰ ਮਾਰ ਜਾਂਦੇ ਆ ਨਾ, ਤਾਂ ਕਰਕੇ ਹੋ ਜਾਂਦਾ। ਬਾਕੀ ਠੀਕ ਹੈ, ਇੰਨੇ ਤਾਂ ਨਹੀਂ ਹਾਲਾਤ ਖਰਾਬ। ਲਓ ਜੀ, ਪਿੰਡ ਦਾ ਵਿਊ ਵੀ ਦੇਖ ਲਓ ਇੱਕ ਵਾਰੀ। ਕੈਦ ਆ। ਖੁਸ਼ੀ, ਇੱਧਰ ਆ ਜਾ, ਪਰੇ ਡਿੱਗਣਾ ਬਈ। ਕਾਫੀ ਬਿੱਠਾਂ ਹੀ ਲੱਗੀਆਂ ਨਾ।
ਹਾਂਜੀ।
ਜਾਨਵਰ ਬੈਠਦੇ ਨੇ।
ਕਾਲਾ ਹੋਇਆ ਪਿਆ। ਕਹਿੰਦੇ ਨਾ ਫਰਕ ਜੀ ਸਹੀ ਹੁੰਦਾ ਜਾਂਦਾ ਨਾ।
ਚਿੱਟੀ ਸ਼ਰਟ ਵਾਲੀ ਬੇਕਾਰ ਹੋਈ ਪਈ ਆ।
ਹਾਂ,
ਕਲਰ ਤਾਂ ਕਰਵਾਇਆ ਸੀ।
ਕਲਰ ਦਾ ਕਰਾਇਆ ਸੀ ਰੰਗ ਤਾਂ। ਸਾਲ ਹੋ ਗਿਆ ਰੰਗ ਕਰਾਏ ਨੂੰ, ਇਹਨਾਂ ਦਿਨਾਂ 'ਚ ਹੀ ਕਰਾਇਆ ਸੀ ਦੀਵਾਲੀ ਤੋਂ ਪਹਿਲਾਂ।
ਕਰਾਇਆ ਹੁਣ? ਹਾਂਜੀ, ਇਹਨਾਂ ਦੇ ਹੁਣ ਫੇਰ ਕਰਾਵਾਂਗੇ।
ਸਾਲ ਹੋ ਗਿਆ। ਨਹੀਂ, ਹੁਣ ਤਾਂ ਠੀਕ ਪਿਆ ਹਜੇ। ਅਗਲੇ ਸਾਲ ਕਰਾਵਾਂਗੇ, ਅਗਲੇ ਸਾਲ ਦੀਵਾਲੀ ਨੂੰ, ਇਹਨਾਂ ਦਿਨਾਂ ਨੂੰ ਕਰਾਵਾਂਗੇ, ਹਜੇ ਠੀਕ।
ਹੁਣ ਐਂ ਜਲਦੀ ਦੀਵਾਲੀ ਆਵੇ ਤੇ ਸਾਰੀ ਸਫਾਈ ਹੋਵੇ ਘਰ ਦੀ।
ਲੈ ਵੀ, ਬਣ ਗਿਆ ਨਾ ਵਧੀਆ, ਐਨ ਸਾਫ਼ ਹੋ ਗਿਆ, ਹੋ ਗਿਆ ਵਾਈਟ ਵਾਈਟ ਨਾ।
ਹਾਂਜੀ। ਯੈਸ।
ਬਿੱਠਾਂ ਹੀ ਕਾਫੀ ਸੀ ਬਣ ਗਿਆ ਵਧੀਆ। ਲਓ ਬਣ ਗਿਆ ਵਧੀਆ।
ਪਾਪਾ, ਇਹ ਆਪਾਂ ਇਹ ਲੈ ਕੇ ਜਾਵੜਾ ਨਾ ਫੇਰ ਲਾ ਕੇ ਤੇ ਇਹਨੂੰ ਪਾਈ ਰੱਖਣਾ, ਪਾਈ ਰੱਖੋ ਇਹਨੂੰ।
ਹਾਂ, ਆਓ ਮੁੜ ਕੇ ਖਰਾਬ ਹੋ ਜਾਂਦਾ। ਕੱਲ ਨੂੰ ਲਾ ਦਿਆਂਗੇ, ਅੱਜ ਤਾਂ ਪਿਆ ਰਹਿਣ ਦਿੰਦੇ ਆ, ਪਿਆ ਰਹਿਣ ਦਿੰਦੇ ਆ, ਇਹ ਤਾਂ ਲੱਗਾ ਰਹਿਣ ਦਿੰਦੇ।
ਸਾਰੇ ਹਮੇਸ਼ਾ ਹੀ ਪਿਆ ਰਹਿਣ ਦੋ। ਫਾਇਦਾ ਇੱਧਰ ਨੂੰ ਹੁੰਦਾ ਨਾ ਝੰਡਾ।
ਨਹੀਂ ਨਹੀਂ, ਸਹੀ ਆ, ਨਹੀਂ ਵੈਸੇ ਹੀ ਲੱਗਦਾ। ਓਕੇ ਆ, ਚੱਲ ਆ ਜਾ। ਅੱਜ ਕੀ ਆ Bhagat Singh ਦਾ ਜਨਮ ਦਿਨ?
ਅੱਜ ਜਨਮ ਦਿਨ,
ਚਲੋ ਜੀ, ਇਹ ਆਜ਼ਾਦੀ ਦਵਾਈ ਆਪਾਂ ਨੂੰ ਬਈ ਸ਼ਹੀਦ Bhagat Singh ਨੇ।
ਅੱਜ 28 ਸਤੰਬਰ,
28 ਸਤੰਬਰ ਨੂੰ ਜਨਮ ਹੋਇਆ ਸੀਗਾ ਤੇ ਬਾਕੀ
ਜਿੱਦਣ ਸ਼ਹੀਦੀ ਸੀ ਉਦਣ ਅਕਤੂਬਰ ਚ।
ਹਾਂ ਇਹਦੀ ਦੇਣ ਆ ਯਾਦ ਕਰਾਉਣ ਨੂੰ, ਸੋ ਆਪਾਂ ਤਾਂ ਹੀ ਆਜ਼ਾਦ ਆ। ਬਾਕੀ ਅੱਡੋ ਅੱਡ ਸੋਚ ਆ ਹਨਾ, ਜਿੱਦਾਂ ਦੀ ਜਿਹੜਾ ਬੰਦਾ ਜਿਹਦਾ ਕੋਈ ਫੈਨ ਆ, ਜਿਹਨੂੰ ਚਾਹੁੰਦਾ, ਸੋ ਆਪਾਂ ਇਹਨੂੰ ਚਾਹੁੰਦੇ ਆ। ਆਪਣੇ 2016 ਦਾ ਇਹ ਬੁੱਤ ਲੱਗਾ ਬਈ, ਤੇ ਪਿਛਲੇ ਸਾਲ ਆਪਾਂ ਰੰਗ ਕਰਾਇਆ ਸੀ, ਹੁਣ ਅਗਲੇ ਸਾਲ ਕਰਾਵਾਂਗੇ। ਤੇ ਬਾਕੀ ਸਾਫ ਸਫਾਈ ਕਰਤੀ ਆ ਤੇ ਫੁੱਲ ਹਾਰ ਪਾਤਾ ਆਪਾਂ।
ਅਗਲੇ ਇਹ ਤਾਂ ਵੀ ਰੰਗ ਹੀ ਲੱਗ ਗਿਆ ਇਹਦਾ।
ਚੱਲੀਏ ਵੀ ਖੁਸ਼, ਚਲੋ ਚੱਲ ਵੀ ਦਿਲਪ੍ਰੀਤ ਨਾ ਐ ਟਕਾ ਕੇ ਵਧੀਆ ਹੱਥ ਸਿੱਧਾ ਕਰਕੇ ਚਲੋ।
ਸਿੱਧਾ ਆਪਣਾ ਤਾਂ ਡਰ ਰਹਿੰਦਾ ਮੈਨੂੰ ਸਿੱਧਾ। ਇਹ ਤਾਂ ਹੈ ਵੀ ਉੱਚਾ। ਜਾ ਮੈਂ ਤਾਂ ਡਰ ਨਾ ਜਾਣਾ, ਡਰ ਨਾ। ਜਾ ਫਿਰ ਜਾ, ਭੱਜ ਭੱਜ।
ਲੈ ਵੀ। ਚਲੋ, ਆ ਬਾਲਟੀ ਰੱਖ ਦੋ।